ਸਿੱਖਿਆ ਮੰਤਰੀ, ਕੈਬਨਿਟ ਮੰਤਰੀ ਤੇ ਸਾਡੇ ਇਸ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਵਿਧਾਇਕ ਐਮਐਲਏ ਸਾਹਿਬ। ਨਾ ਕੋਈ ਜਿਨ੍ਹਾਂ ਦੁਨੀਆ ਬਣਾਈ, ਮਾਪਿਆਂ ਨੂੰ ਪੂਜਦਾ ਨਾ ਕੋਈ ਜਿਨ੍ਹਾਂ ਦੁਨੀਆ ਬਣਾਈ। ਇਹ ਗੱਲ ਮੇਰੇ ਪਰ ਵੀ ਢੁਕਦੀ ਹੈ, ਤੁਹਾਡੇ ਸਾਰਿਆਂ ਪਰ ਢੁਕਦੀ ਹੈ ਤੇ ਖਾਸ ਕਰਕੇ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਜੀ ਬੈਂਸ, ਉਹਨਾਂ ਫੇਰ ਤੋਂ ਆਰੋ ਸਾਡੇ ਇਸ ਇਲਾਕੇ ਦਾ ਮਾਣ।
ਕਰਦੀ ਹੈ। ਉਹ ਮਾਂ ਦੇ ਨਾਮ ਦੀ ਜੈ ਜੈਕਾਰ ਕਰਦੇ ਨੇ। ਕਿਵੇਂ ਕਰਦੇ ਨੇ? ਜੈ ਜੈਕਾਰ, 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 ਜੈ ਜੈਕਾਰ।
ਵਾਰੀ ਤਾਂ ਨਿਭਾ ਹੀ ਰਹੇ ਸੀ। ਉੱਥੇ ਮਾਂ ਨੇ ਐਸੀ ਕਿਰਪਾ ਕੀਤੀ ਹੈ ਕਿ ਅੱਜ ਦੀਪਾ ਬਾਈ ਦੇ ਮਾਤਾ ਜੀ, ਸਾਡੇ ਮਾਤਾ ਜੀ, ਪਿੰਡ ਦੇ ਸਰਪੰਚ ਦੇ ਤੌਰ ਤੇ ਪਿੰਡ ਦੀ ਸੇਵਾ ਕਰ ਰਹੇ ਹੈ। ਇੱਕ ਵਾਰ ਤਾੜੀ ਲਾਓ ਜਰਾ ਆਪੋ ਆਪਣੇ ਮਾਂ-ਬਾਪ ਦੇ। ਤੇ ਹਰ ਮਨ ਪੜੋਪੜੀ ਵਾਲਿਓ, ਇੱਕ ਜੈਕਾਰਾ ਮੇਰੇ ਨਾਲ ਲਾਇਓ, ਫਿਰ ਉਸ ਤੋਂ ਬਾਅਦ ਮੈਂ ਮਾਈਕ ਬੰਟੀ ਭਾਈ ਨੂੰ ਹੈਂਡ ਓਵਰ ਕਰਦਾ। ਜੈਕਾਰਾ ਆਪੋ ਆਪਣੇ ਮੰਮੀ ਡੈਡੀ ਜੀ ਦਾ। ਬੋਲੀਏ ਸੱਚੇ ਦਰਬਾਰ ਕੀ। ਜੇ ਵਾਕਈ ਮਾਂ-ਬਾਪ ਨੂੰ ਦਾਦੀ ਮਾਂ ਦੀ ਕਿੰਨੀ ਕਿਰਪਾ ਹੈ ਕਿ ਅੱਜ ਮਾਂ ਦਾ ਸ਼ੁਕਰਾਨਾ ਕਰਨ ਲਈ ਆਪਣੇ ਰੁਝੇਵਿਆਂ ਦੇ ਵਿੱਚੋਂ ਵਕਤ ਕੱਢ ਕੇ ਅੱਜ ਇਸ ਜਾਗਰਣ ਦੇ ਵਿੱਚ ਆਪਣੀ ਹਾਜ਼ਰੀ ਭਰ
ਮਹਾਮਾਈ ਦੇ ਇਸ ਭਵਯ ਜਾਗਰਣ 'ਚ, ਜਿੱਥੇ ਵਾਕਈ ਹੀ ਇੰਨਾ ਮਨਮੋਹਕ ਇਹ ਦਰਬਾਰ ਹੈ ਮਹਾਮਾਈ ਦਾ, ਜਿਸ ਤਰੀਕੇ ਨਾਲ, ਜਿਸ ਸ਼ਰਧਾ ਨਾਲ, ਪਤਾ ਲੱਗ ਰਿਹਾ ਕਿ ਆਪ ਸਭ ਨੇ ਕਿੰਨੀ ਸ਼ਰਧਾ ਨਾਲ ਮਹਾਮਾਈ ਨੂੰ ਬੁਲਾਇਆ ਤੇ ਐਂ ਲੱਗਦਾ ਕਿ ਖੁੱਲੇ ਦਰਬਾਰ 'ਚ ਮਹਾਮਾਈ ਆਪ ਸਾਕਸ਼ਾਤ ਸਭ ਨੂੰ ਦਰਸ਼ਨ ਦੇ ਰਹੀ ਹੈ, ਸਭ ਨੂੰ ਆਸ਼ੀਰਵਾਦ ਦੇ ਰਹੀ ਹੈ।
ਮੈਂ ਬਹੁਤ ਛੋਟਾ ਇਨਸਾਨ ਹੈ, ਮੇਰੇ ਕੋਲ ਜੋ ਕੁਝ ਵੀ ਹੈ ਉਹ ਮੇਰੀ ਮਾਂ ਮਹਾਮਾਈ ਦੀ ਦੁਆ ਹੈ, ਕਿਰਪਾ ਹੈ। ਕਦੀ ਸੋਚਿਆ ਨਹੀਂ ਸੀ ਇਸ ਮੁਕਾਮ ਤੱਕ ਪਹੁੰਚਾਂਗੇ। ਹਮੇਸ਼ਾ ਮਹਾਮਾਈ ਦੇ ਚਰਨਾਂ 'ਚ ਸੀਸ ਝੁਕਾਇਆ। ਤੇ ਮੈਂ ਤੁਹਾਨੂੰ ਇਹ ਦੱਸਾਂ, ਅੱਜ ਤੱਕ ਤੁਸੀਂ ਅਕਸਰ ਆਪਾਂ ਦੁਨੀਆ 'ਚ ਦੇਖਦੇ ਆਂ, ਬਹੁਤ ਨਿਰਾਸ਼ ਆਦਮੀ ਮਿਲਦੇ ਆ ਜੀ, ਮੇਰੇ ਤੇ ਆਹ ਦੁੱਖ ਹੈ, ਮੇਰੇ ਤੇ ਆਹ ਦੁੱਖ ਹੈ, ਮੇਰੇ ਤੇ ਆਹ ਦੁੱਖ ਹੈ। ਪਤਾ ਨਹੀਂ ਕੈਸਾ ਮੇਰਾ ਰਿਸ਼ਤਾ ਹੈ ਮੇਰੀ ਮਹਾਮਾਈ ਦੇ ਨਾਲ। ਮੈਂ ਕਹੂੰਗਾ ਮੇਰੇ ਤੋਂ ਕੋਈ ਸੁਖੀ ਇਨਸਾਨ ਨਹੀਂ। ਮੈਂ ਅੱਜ ਤੱਕ ਜੋ ਕੁਝ ਆਪਣੀ ਮਹਾਮਾਈ ਤੋਂ ਮੰਗਿਆ, ਹਮੇਸ਼ਾ ਉਹ ਝੋਲੀ 'ਚ ਭਰਿਆ, ਮੇਰੀ ਔਕਾਤ ਤੋਂ ਵੱਧ ਦਿੱਤਾ। ਇਹੀ ਅਰਦਾਸ ਅੱਜ ਵੀ ਕਿ ਨਿਮਰਤਾ ਤੇ ਇਮਾਨਦਾਰੀ ਦੇ ਨਾਲ ਇਸ ਧਰਤੀ ਦੀ ਸੇਵਾ ਕਰੀਏ। ਇਹ ਬਹੁਤ ਪਾਕ ਪਾਵਨ ਪਵਿੱਤਰ ਧਰਤੀ ਹੈ, ਮਾਤਾ ਨੈਣਾ ਦੇਵੀ ਦੀ ਧਰਤੀ ਹੈ, ਮੇਰੀ ਜਲਫਾ ਮਾਂ ਦੀ ਧਰਤੀ ਹੈ। ਤੇ ਮੈਨੂੰ ਸੋਨੀ ਸਾਹਿਬ ਦੱਸ ਰਹੇ ਸੀ ਕਿ ਕਿਸ ਤਰੀਕੇ ਨਾਲ ਸਾਰੇ ਹੀ ਬਾਜ਼ਾਰ ਨੇ, ਮੈਂ ਸਾਰੇ ਬਾਜ਼ਾਰ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇਸ ਜਾਗਰਣ ਦੇ ਲਈ ਆਪਣਾ ਯੋਗਦਾਨ ਪਾਇਆ। ਸਾਡੇ ਵੀਰ, ਸਾਡੇ ਵੀਰਾ ਜੀ ਨੀਟੂ ਜੀ ਦਾ ਕਹਿਣਾ ਸੌਖਾ ਹੈ, 10 ਦਿਨ ਆਪਣਾ ਕੰਮ ਤੇ ਹਜੇ 1-2 ਦਿਨ ਹੋਰ ਲੱਗਣਗੇ, ਤਾਂ ਲਗਭਗ 2 ਹਫ਼ਤੇ ਆਪਣਾ ਕੰਮ ਬੰਦ ਕਰਕੇ ਰੱਖਿਆ ਮਹਾਮਾਈ ਦੇ ਜਾਗਰਣ ਲਈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਨੀਟੂ ਵੀਰਾ ਜੀ ਦੇ। ਸਾਰੇ ਸਾਡੇ ਮੇਰੇ ਵੀਰ, ਮੈਂ ਦੇਖ ਰਿਹਾ ਸਾਡੇ ਸਾਰੇ ਜਿੰਨੇ ਵੀ ਬਾਜ਼ਾਰ ਦੇ ਲੋਕ ਹੈ, ਆਪਣੀ ਆਪਣੀ ਸੇਵਾ ਆਪਣੀ ਆਪਣੀ। ਤੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਸਾਡੇ ਸ਼ਾਮ ਲਾਲ ਫੌਜੀ ਜੀ ਲਈ, ਜਿਹੜੇ ਲੰਗਰ ਦੀ ਸੇਵਾ ਕਰ ਰਹੇ ਮਲਾਣਾ ਤੋਂ। ਉਹ ਲਗਾਤਾਰ ਉਹ ਆਪਣੀ ਡਿਊਟੀ ਕਰ ਰਹੇ, ਹਰ ਸੇਵਕ ਆਪਣੀ ਆਪਣੀ ਡਿਊਟੀ ਕਰ ਰਿਹਾ।
ਸਾਰੇ ਸੇਵਾਦਾਰਾਂ ਦੇ ਵੱਲੋਂ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਜੀ ਬੈਂਸ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ। ਇੱਕ ਵਾਰ ਜ਼ੋਰਦਾਰ ਤਾੜੀਆਂ।